ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀ ਦੀ ਗੱਲ ਹੈ ਸਿੱਖ ਜਗਤ ਦੇ ਲਈ, ਹੁਣ ਤੱਕ ਕਿਸੇ ਨੂੰ ਇਹ ਖੁਲਾਸੇ ਨਹੀਂ ਹੋਏ ਕਿ ਗੁਰੂ ਪਾਤਸ਼ਾਹਾਂ ਨੇ ਬਹੁਤ ਸਾਰੀਆਂ ਜੰਗਾਂ ਲੜੀਆਂ, ਕਿਉਂ ਲੜੀਆਂ, ਕਿਹਨਾਂ ਦੇ ਲਈ ਲੜੀਆਂ। ਸੋ ਇਹਨਾਂ ਦੇ ਖੁਲਾਸੇ ਕਰਨ ਦੇ ਲਈ BHADRU FILM PRODUCTION ਜਿਹੜਾ ਵਾ ਉਹ ਤੁਹਾਡੇ ਵਾਸਤੇ ਲੈ ਕੇ ਆ ਰਿਹਾ ਹੈ ਜੰਗਾਂ ਗੁਰੂ ਪਾਤਸ਼ਾਹ ਦੀਆਂ। ਸੋ ਸ਼੍ਰੋਮਣੀ ਕਮੇਟੀ ਨੇ ਇਸ ਚੀਜ਼ ਦੇ ਲਈ ਜਿਹੜੀ ਇਜਾਜ਼ਤ ਦੇ ਦਿੱਤੀ ਹੈ, ਇਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਸਿੱਖ ਜਗਤ ਦੇ ਲਈ ਇੱਕ ਚੰਗੀ ਗੱਲ ਸਾਡੇ ਸਾਹਮਣੇ ਆਵੇ। ਸਾਡੇ ਗੁਰੂ ਪਾਤਸ਼ਾਹਾਂ ਨੇ ਬਹੁਤ ਸਾਰਾ ਕੁਝ ਕੀਤਾ। ਕਹਿੰਦੇ ਨਾ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਕਿ ਜਦੋਂ ਹਿੰਦੂਆਂ ਦੇ ਲਈ ਸਾਡੇ ਗੁਰੂ ਪਾਤਸ਼ਾਹ ਆਪਣਾ ਬਲੀਦਾਨ ਦਿੰਦੇ ਨੇ, ਤੱਤੀ ਤਵੀ 'ਤੇ ਬੈਠਦੇ ਨੇ, ਜਦੋਂ ਛੋਟੇ ਛੋਟੇ ਚਾਰ ਸਾਹਿਬਜ਼ਾਦੇ ਜਿਹੜੇ ਨੇ ਉਹ ਨੀਹਾਂ 'ਚ ਚਿਣੇ ਜਾਂਦੇ ਨੇ, ਇਹਨਾਂ ਸਾਰਿਆਂ ਦੇ ਪਿੱਛੇ ਕੀ ਕੁਛ ਆ, ਜੰਗ ਕਿਉਂ ਹੁੰਦੀਆਂ ਰਹੀਆਂ ਗੁਰੂ ਪਾਤਸ਼ਾਹ ਦੀਆਂ, ਕਿਸ ਤਰ੍ਹਾਂ ਪਹਾੜੀ ਰਾਜਿਆਂ ਦੇ ਨਾਲ ਗੱਲਬਾਤ ਹੁੰਦੀ ਰਹੀ, ਕਿਸ ਤਰ੍ਹਾਂ ਜਿਹੜੇ ਨੇ ਉਹ ਗੁਰੂ ਪਾਤਸ਼ਾਹ ਤਵੀ 'ਤੇ ਬੈਠਦੇ ਨੇ, ਇਹ ਸਾਰਾ ਕੁਛ ਜਿਹੜਾ ਵਾ ਸਾਡੀ ਸਿੱਖ ਜਗਤ ਦੇ ਲਈ ਅਤੇ ਖਾਸ ਕਰਕੇ ਪੂਰੇ ਵਿਸ਼ਵ ਦੇ ਲਈ, ਕਿਉਂਕਿ ਚਾਹੇ ਸਿੱਖ ਦੋ ਪਰਸੈਂਟ ਨੇ ਲੇਕਿਨ ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਉਹ ਨੱਬੇ ਪਰਸੈਂਟ ਤੋਂ ਵੀ ਤਾਂਹ ਚਲੇ ਜਾਂਦੀਆਂ ਨੇ। ਸੋ ਇਸ ਸਮਾਜ ਨੂੰ, ਇਸ ਸੰਸਾਰ ਨੂੰ ਸੇਧ ਦੇਣ ਦੇ ਲਈ ਜਿੱਥੇ ਚੌਂ ਯੁੱਗਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿਹੜਾ ਵਾ ਉਹ ਆਪਣੀ ਅਗਵਾਈ ਕਰਦਾ ਪਿਆ ਹੈ, ਉਸ ਦੇ ਨਾਲ ਹੀ BHADRU FILM PRODUCTION ਜਿਹੜੀ ਆ ਉਹ ਗੁਰੂ ਪਾਤਸ਼ਾਹ ਦੀਆਂ ਜੰਗਾਂ ਜਿਹੜੀਆਂ ਨੇ ਆਪਣੇ ਸਿੱਖ ਕੌਮ ਦੇ ਲਈ ਲੈ ਕੇ ਆਉਣ ਲੱਗੇ ਨੇ। ਤਾਂ ਮੈਂ ਜੀ ਆਇਆਂ ਕਹਿੰਦੀ ਹਾਂ ਅਤੇ ਉਹਨਾਂ ਨੂੰ ਮੁਬਾਰਕਬਾਦ ਵੀ ਦੇਣੀ ਆ। ਅਤੇ ਇਹ ਪ੍ਰੋਜੈਕਟ ਜਿਹੜਾ ਵਾ ਪੰਜਾਬ ਗੌਰਮੈਂਟ ਜਿਹੜੀ ਆ ਇਸ ਨੂੰ ਵੀ ਧਿਆਨ ਦੇਵੇ, ਤਾਂ ਕਿ ਵੱਡੀ ਗੱਲ ਕਰਨ ਦੇ ਲਈ ਸਾਨੂੰ ਵੱਡੇ ਜ਼ਿਗਰੇ ਦੀ ਲੋੜ ਹੁੰਦੀ ਹੈ, ਤਾਂ ਕਿ ਉਹ ਵੱਡੀਆਂ ਜਿਹੜੀਆਂ ਨੇ ਉਹ ਕੌਮਾਂ ਜਿਹੜੀਆਂ ਨੇ ਉਹਨਾਂ ਦੇ ਕੰਮ, ਉਹਨਾਂ ਦੇ ਮਸਲੇ, ਉਹਨਾਂ ਦੇ ਕਿਰਦਾਰ, ਉਹਨਾਂ ਦੀਆਂ ਗੱਲਾਂ, ਉਹਨਾਂ ਦੀਆਂ ਬਾਤਾਂ ਜੇਕਰ ਅੱਜ ਲੰਗਰ ਤੇ ਪੰਗਤ ਦੇ ਲਈ ਪੂਰੇ ਵਿਸ਼ਵ ਦੇ ਵਿੱਚ ਜਾ ਰਹੀਆਂ ਨੇ, ਤਾਂ ਗੁਰੂ ਪਾਤਸ਼ਾਹ ਦੀਆਂ ਜੰਗਾਂ ਦੀ ਗੱਲ ਵੀ ਜ਼ਰੂਰ ਹੋਣੀ ਚਾਹੀਦੀ ਹੈ। BHADRU FILM PRODUCTION ਤੁਹਾਡੇ ਵਾਸਤੇ ਲੈ ਕੇ ਆ ਰਹੇ ਗੁਰੂ ਪਾਤਸ਼ਾਹ ਦੀਆਂ ਜੰਗਾਂ।